ਆ ਵੇਖੋ ਨਹੁੰ, ਨਹੁੰ ਇਹਨਾਂ ਦੇਖੋ ਕਿੱਡੇ ਕਿੱਡੇ ਵੱਡੇ ਆ, ਨਹੁੰਆਂ ਵਿੱਚ ਗੰਦਗੀ ਹੈ।
ਤਸਵੀਰਾਂ ਸਾਂਝੀਆਂ ਕਰਦੇ ਹੋ ਜੀ ਪਹਿਲਾਂ ਇਹਨਾਂ ਦੀਆਂ।
ਲੋਕਾਂ ਨੂੰ ਗੰਦਗੀ ਨਾ ਖਵਾਈ ਜਾਵੇ, ਸਾਫ਼ ਸੁਥਰਾ ਸੌਦਾ ਖਵਾਇਆ ਜਾਵੇ।
ਸਾਫ਼ ਸਫਾਈ ਦਾ ਧਿਆਨ ਕਿਉਂ ਨਹੀਂ ਰੱਖਦੇ? ਬੜੇ ਸ਼ਰਧਾਲੂ ਆਉਂਦੇ ਨੇ, ਦੂਰ ਦਰਾਡੇ ਤੋਂ ਆਉਂਦੇ ਨੇ, ਇਹ ਬਿਮਾਰੀਆਂ ਫੈਲਣਗੀਆਂ ਇਸ ਤਰ੍ਹਾਂ। ਆ ਤਸਵੀਰਾਂ ਵੇਖ ਲਓ ਜੀ, ਮੀਡੀਆ ਇੱਥੇ ਪਹੁੰਚੀ ਆ ਤਾਂ ਜਿਹੜੇ ਗੋਲਗੱਪੇ ਵੇਚਣ ਵਾਲੇ ਨੇ ਉਹ ਸਾਰੇ ਇੱਥੋਂ ਫਰਾਰ ਹੋ ਗਏ, ਮਤਲਬ ਕਿ ਭੱਜ ਹੀ ਗਏ ਨੇ। ਉਧਰ ਵੀ ਆ, ਆਹ ਦੂਰੋਂ ਤਸਵੀਰਾਂ ਦਿਖਾ ਦਿਓ ਪਹਿਲਾਂ ਸਾਰੀਆਂ। ਹਾਂ ਬਾਬਾ ਜੀ, ਇਹ ਕਿੱਧਰ ਚਲੇ ਗਏ ਸਾਰੇ?
ਪਤਾ ਨਹੀਂ ਹੁਣ ਕਿੱਧਰ ਚਲੇ ਗਏ ਆ। ਜੇ ਚੀਜ਼ ਚੰਗੀ ਹੋਵੇ ਤਾਂ ਕਿਉਂ ਭੱਜਣਗੇ? ਚੀਜ਼ ਵਿੱਚ ਨੁਕਸ ਹੈ ਤਦੇ ਭੱਜਦਾ ਨਾ। ਇਹ ਨਾ ਵੇਖੋ ਕਿੰਨੀ ਗੰਦਗੀ।
हो गई, कल हम काट के आएंगे, हम कह दिए आज सर मेरे पास गलती हो गई, कल काट के आएंगे सर।
ਇਹ ਹਾਲਾਤ ਬਹੁਤ ਜ਼ਿਆਦਾ ਮਾੜੇ ਆ, ਵੇਖੋ ਤੁਹਾਡੇ ਸਾਹਮਣੇ ਹੀ ਆ, ਰੇਹੜੀਆਂ ਛੱਡ ਕੇ ਪਤਾ ਨੀ ਕਿੱਧਰ ਨੂੰ ਭੱਜ ਗਏ ਆ। ਜੇ ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਹੈ ਤੇ ਤਾਈਓ ਭੱਜੇ ਆ। ਜੇ ਸਾਨੂੰ ਕਿਸੇ ਚੀਜ਼ ਦਾ ਡਰ ਨਾ ਹੋਵੇ ਤੇ ਆਪਾਂ ਕਿਉਂ ਭੱਜੀਏ?
ਚਲੋ ਰੇਹੜੀਆਂ ਹੈ, ਰੇਹੜੀਆਂ ਨਜ਼ਰ ਆ ਰਹੀਆਂ, ਬੰਦੇ ਨਹੀਂ ਲਾਉਂਦੇ।
ਬੰਦੇ ਨਜ਼ਰ ਆਉਂਦੇ, ਉਹ ਮਨ 'ਚ ਚੋਰ ਆ ਨਾ ਕਿਸੇ ਗੱਲ ਦਾ, ਤਾਈਓ ਤੇ ਲੈ ਕੇ ਭੱਜ ਗਏ ਆ।
ਲੱਡੂਆਂ ਵਾਲਾ ਭੱਜਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਉਹਨੂੰ ਪਤਾ ਚੱਲਿਆ ਕਿ ਮੀਡੀਆ ਵਾਲੇ ਆ ਰਹੇ ਨੇ ਤਾਂ ਉਹ ਭੱਜਦਾ ਹੋਇਆ ਜਾ ਰਿਹਾ ਹੈ। ਆਹ ਵੀਡੀਓ ਵੇਖ ਲਓ ਜੀ, ਭੱਜਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਮੀਡੀਆ ਅੱਜ ਪਹੁੰਚ ਰਹੀ ਹੈ। ਬਾਬਾ ਜੀ ਨੇ ਮੀਡੀਆ ਨੂੰ ਬੁਲਾਇਆ। ਬਾਬਾ ਜੀ, ਇਹ ਤਾਂ ਇਸ ਤਰ੍ਹਾਂ ਭੱਜ ਜਾਂਦੇ ਫਿਰ ਜਦੋਂ ਕੋਈ ਆਉਂਦਾ।
ਇਸ ਤਰ੍ਹਾਂ ਭੱਜ ਜਾਂਦੇ ਆ। ਜੇ ਚੀਜ਼ ਚੀਜ਼ ਸਾਫ਼ ਸੁਥਰੀ ਚੀਜ਼ ਹੋਵੇ ਤਾਂ ਕਿਉਂ ਭੱਜਣਗੇ? ਚਾਰ ਸੌ ਅੱਸੀ ਰੁਪਏ ਦੇ ਗੋਲ ਗੱਪੇ, ਉਹਨੂੰ ਉਹ ਕਹਿੰਦੇ ਜੀ ਦਸ ਪਲੇਟਾਂ ਖਾਧੀਆਂ, ਕਹਿੰਦੇ ਜੀ ਤੁਸੀਂ ਅਠਾਰਾਂ ਖਾਧੀਆਂ। ਤੇ ਏਦਾਂ ਗਿਣਤੀ ਵਿੱਚ ਵੀ ਇਹ ਭੁਲੇਖਾ ਪਾਉਂਦੇ ਆ। ਇੱਕ ਨਾਲ ਨਹੀਂ, ਕਈ ਵਾਰੀ ਲੋਕਾਂ ਨਾਲ ਲੜਾਈ ਹੁੰਦੀਆਂ। ਬਾਥਰੂਮ ਕਰਕੇ ਆਉਂਦੇ ਆ, ਕਈ ਵਾਰੀ ਬਾਥਰੂਮ ਕਰਕੇ ਆਉਂਦੇ ਆ, ਹੱਥ ਨੂੰ ਧੋਂਦੇ, ਆਵਾਜ਼ ਮਾਰ ਕੇ ਹੱਥ ਧੋਈ ਦੇ ਉਹਨਾਂ ਦੇ। ਬਾਥਰੂਮ ਕਰਕੇ ਆਉਂਦੇ, ਹੱਥ ਨੂੰ ਧੋਂਦੇ, ਆਵਾਜ਼ ਮਾਰ ਕੇ ਹੱਥ ਧੋ, ਹੱਥ ਧੋ ਲਓ।
ਇਹਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਅੱਜ ਅਸੀਂ ਦਰਬਾਰ ਸਾਹਿਬ ਦੇ ਨੇੜੇ ਹੈਰੀਟੇਜ ਸਟਰੀਟ ਤੇ ਪਹੁੰਚੇ ਹਾਂ ਅਤੇ ਇੱਥੇ ਜਿਹੜੇ ਸ਼ਰਧਾਲੂ ਆਉਂਦੇ ਨੇ ਉਹਨਾਂ ਵਾਸਤੇ ਜਿਹੜੇ ਨੇ, ਜਿੱਥੇ ਇੱਥੇ ਰੇਹੜੀਆਂ ਵੀ ਲਾਈਆਂ ਹੋਈਆਂ ਨੇ, ਜਿਹੜੇ ਪ੍ਰਵਾਸੀ ਭਰਾ ਨੇ ਉਹਨਾਂ ਨੇ ਆਪਣਾ ਕੰਮ ਧੰਦਾ ਚਲਾਇਆ ਹੋਇਆ, ਇਹ ਲੱਡੂ ਵੇਚਦੇ ਹੋਏ ਨਜ਼ਰ ਆ ਰਹੇ ਨੇ। ਪਰ ਇੱਥੇ ਸਾਫ਼ ਸਫਾਈ ਦਾ ਧਿਆਨ ਹੈ ਜਾਂ ਨਹੀਂ ਹੈ, ਇਸ ਮੁੱਦੇ ਤੇ ਗੱਲਬਾਤ ਕਰਨ ਲਈ ਸਾਨੂੰ ਬਾਬਾ ਜੀ ਨੇ ਸੁਨੇਹਾ ਭੇਜਿਆ ਸੀ। ਜਿਹੜੇ ਇੱਥੋਂ ਦੇ ਰਹਿਣ ਵਾਲੇ ਬਾਬਾ ਜੀ ਨੇ, ਉਹਨਾਂ ਨੇ ਸੁਨੇਹਾ ਲਾਇਆ ਕਿ ਬਾਈ ਇੱਥੇ ਸਾਫ਼ ਸਫਾਈ ਨਹੀਂ ਹੁੰਦੀ, ਤਾਂ ਉਸੇ ਦੀ ਰਿਐਲਿਟੀ, ਉਸੇ ਦਾ ਧਿਆਨ ਜਾਣਨ ਲਈ ਆਏ ਆ ਕਿ ਸਾਫ਼ ਸਫਾਈ ਹੈ ਜਾਂ ਨਹੀਂ ਹੈ। ਪਹਿਲਾਂ ਬਾਬਾ ਜੀ ਫਤਿਹ ਦੀ ਸਾਂਝ ਪਾਉਣੀ ਹੈ ਤੁਹਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਮਹਾਰਾਜ ਜੀਓ, ਗੁਰੂ ਫਤਿਹ ਪ੍ਰਵਾਨ ਕਰੋ ਜੀ।
ਕੀ ਮਾਮਲਾ ਬਾਬਾ ਜੀ ਜਿਹੜਾ ਸੁਨੇਹਾ ਭੇਜਦਾ ਸਾਨੂੰ ਕਿ ਇੱਥੇ ਆਓ, ਜੇ ਸਾਫ਼ ਸਫਾਈ ਹੈ ਜਾਂ ਨਹੀਂ ਹੈ, ਕੀ ਮਾਮਲਾ ਜੀ ਇਹ ਸਾਰਾ?
ਵੇਖੋ ਜੀ, ਇਹਨਾਂ ਦੇ ਕੋਲ ਆਪਾਂ ਦੋਖੀ ਨਹੀਂ ਗੇ, ਇਹ ਸਾਡੇ ਨੇ, ਪਿਆਰ ਵਾਲੇ ਬੰਦੇ ਨੇ, ਵੇਖੋ ਸਥਾਨਾਂ ਨੇ, ਲੇਕਿਨ ਦੁੱਖ ਜਿੱਥੇ ਹੈ, ਉਹ ਇਹਨਾਂ ਦੇਖੋ ਕਿੱਡੇ ਕਿੱਡੇ ਵੱਡੇ ਆ, ਨਹੁੰਆਂ ਵਿੱਚ ਗੰਦਗੀ ਹੈ।
ਤਸਵੀਰਾਂ ਸਾਂਝੀਆਂ ਕਰਦੇ ਹੋ ਜੀ ਪਹਿਲਾਂ ਇਹਨਾਂ ਦੀਆਂ।
ਨਹੁੰ ਸਾਫ਼ ਹੋਣੇ ਚਾਹੀਦੇ, ਗੰਦੇ ਨਹੁੰ ਨਹੀਂ ਹੋਣੇ ਚਾਹੀਦੇ। ਬਸ ਤੁਹਾਨੂੰ ਇਹੀ ਹੈ ਕਿ ਗੰਦਗੀ ਨਾ ਲੋਕਾਂ ਨੂੰ ਲੋਕਾਂ ਨੂੰ ਗੰਦਗੀ ਨਾ ਖਵਾਈ ਜਾਵੇ, ਸਾਫ਼ ਸੁਥਰਾ ਸੌਦਾ ਖਵਾਇਆ ਜਾਵੇ।
ਭ- ਭਰਾ ਜੀ, ਸਾਫ਼ ਸਫਾਈ ਦਾ ਧਿਆਨ ਕਿਉਂ ਨਹੀਂ ਰੱਖਦੇ? ਬੜੇ ਸ਼ਰਧਾਲੂ ਆਉਂਦੇ ਨੇ, ਦੂਰ ਦਰਾਡੇ ਤੋਂ ਆਉਂਦੇ ਨੇ, ਇਹ ਬਿਮਾਰੀਆਂ ਫੈਲਣਗੀਆਂ ਇਸ ਤਰ੍ਹਾਂ ਦੀ।
ਇਹ ਚੀਜ਼ ਤਾਂ ਆਪਣੀ ਜੋ ਹੈ ਫਰਜ਼ ਹੈਗਾ ਔਰ ਕਰਨਾ ਵੀ ਚਾਹੀਦਾ।
तो चलो एक दिन गलती हो गई कि नहीं लगा टाइम। हाँ जी, बाकी और नहीं नहीं नहीं, गलती अपनी।
ਪਰ ਬਿਮਾਰੀਆਂ ਫੈਲਣਗੀਆਂ ਯਾਰ।
हाँ।
ਕੀ ਬਣਾਉਂਦੇ ਜੀ ਹੋ ਤੁਸੀਂ?
है जी।
ਕੀ ਬਣਾਉਂਦੇ ਹੋ?
ये लड्डू है।
ਲੱਡੂ ਵੇਚਦੇ ਹੋ?
हाँ।
ਤਾਂ ਲੱਡੂ ਜਿਹੜੇ ਵੇਚਦੇ ਹੋ, ਹੱਥ ਵੀ ਵਿੱਚ ਪਾਉਂਦੇ ਹੋ ਜਾਂ ਚਟਨੀ ਦੇ ਵਿੱਚ ਹੱਥ ਹੁੱਥ ਪਾਉਂਦੇ ਹੀ ਹੋ?
नहीं, वो तो चम्मच ਹੁੰਦਾ।
ਤੇ ਨਹੀਂ ਫਿਰ ਹੱਥ ਕਿਵੇਂ ਇੰਨੇ ਮੈਲੇ ਹੋਏ?
ये देखो पूरे जो है, ये ये पता क्या, ये कोयला निकालते समय लग गया और जो को,
ਉਹਦੇ ਦਸਤਾਨਾ ਰੱਖੋ,
ਹਾਂਜੀ।
इस इस
ਉਹਨੂੰ ਦਸਤਾਨੇ ਰੱਖੋ, ਉਹਦੇ ਵਾਸਤੇ ਉਹਦੇ ਵਾਸਤੇ ਦਸਤਾਨਾ ਰੱਖੋ। ਲੋਕਾਂ ਨੂੰ ਨਾ ਗੰਦ ਖਵਾਓ, ਦਸਤਾਨਾ ਰੱਖੋ ਉਹਦੇ ਵਾਸਤੇ। ਹਾਂ।
ਬਾਬਾ ਜੀ, ਜਿਨ ਤੁਸੀਂ ਇੱਥੇ ਰਹਿੰਦੇ ਹੋ, ਕੀ ਮਾਹੌਲ ਦੇਖਦੇ ਹੋ, ਕਿਸ ਤਰ੍ਹਾਂ ਦੇ ਮਾਹੌਲ ਹੁੰਦੇ ਨੇ? ਰੇਹੜੀਆਂ ਜਿਹੜੀਆਂ ਲਾਈਆਂ ਨੇ, ਗੋਲਗੱਪਿਆਂ ਦੀਆਂ ਰੇਹੜੀਆਂ ਵੀ ਬਹੁਤ ਚਲਾ- ਲਾਈਆਂ ਨੇ ਇੱਥੇ, ਤਾਂ ਕਿਸ ਤਰ੍ਹਾਂ ਸ਼ਰਧਾਲੂ ਜਿਹੜੇ ਆਉਂਦੇ ਨੇ, ਇਹ ਸਾਫ਼ ਸਫਾਈ ਦਾ ਧਿਆਨ ਰੱਖਦੇ ਜਾਂ ਨਹੀਂ?
ਵੇਖੋ, ਗੋਲ ਗੱਪਿਆਂ ਵਾਲੇ ਤੇ ਉਹ ਨਿਰਾ ਕੈਮੀਕਲ ਲੋਕਾਂ ਨੂੰ ਖਵਾਉਂਦੇ ਪਏ ਆ। ਉਹ ਉਹਦੇ ਉਹ ਕਾਂਜੀ ਬਿਲਕੁਲ ਉਹ ਜਿਹੜੀ ਬੰਦੇ ਕੈਮੀਕਲ ਨਾਲ ਉਹ ਕਾਂਜੀ ਬਣਾਉਂਦੇ ਆ, ਤੇ ਕਾਂਜੀ ਬਣਾਉਂਦੇ ਕੈਮੀਕਲ ਨਾਲ, ਤੇ ਬਿਲਕੁਲ ਉਹ ਇਮਲੀ ਨਹੀਂ ਪਾਉਂਦੇ। ਇਮਲੀ ਕਿਸੇ ਬੰਦੇ ਕੋਲ ਵੀ ਇਮਲੀ ਨਹੀਂ ਹੋ ਹੋ ਸਕਦਾ ਕਿ ਇਹਨੇ ਇਹ ਵੀ ਇਮਲੀ ਨਾਲ ਬਣਾਉਂਦੇ ਹੋਣ, ਇਹ ਵੀ ਕੈਮੀਕਲ ਪਾਉਂਦੇ ਹੋਣ। ਤੇ ਚਾਹੀਦਾ ਹੈ ਕਿ ਜਿਹੜਾ ਕੈਮੀਕਲ ਜਿਹੜਾ ਸਿਹਤ ਵਾਸਤੇ ਬਹੁਤ ਨੁਕਸਾਨ ਨਾਲ ਹੋ ਰਿਹਾ, ਕੈਮੀਕਲ ਜਿਹੜਾ ਸਿਹਤ ਵਾਸਤੇ ਬਹੁਤ ਮਾੜਾ ਹੈ। ਇਹ ਇਹ ਜਿਹੜਾ ਨਾ ਇਮਲੀ ਪਾਣ ਇਮਲੀ ਪਾਣ ਜੋ ਹੈਗਾ, ਤੇ ਜਿਹੜਾ ਲੋਕਾਂ ਨੂੰ ਜ਼ਹਿਰ ਨਾ ਖਵਾਉਣ, ਲੋਕਾਂ ਨੂੰ ਜ਼ਹਿਰ ਨਾ ਖਵਾਉਣ, ਚੰਗੀਆਂ ਚੀਜ਼ਾਂ ਖਵਾਉਣ ਜੋ ਪੈਸੇ ਲੈਂਦੇ ਆ। ਫਿਰ ਇੱਕ ਗੱਲ ਹੋਰ ਹੈ, ਇੱਕ ਪਰਿਵਾਰ ਆਇਆ, ਉਹਨਾਂ ਨੂੰ ਗੋਲ ਗੱਪੇ ਖਵਾਏ, ਉਹ ਕਹਿੰਦੇ ਅਸੀਂ ਦਸ ਪਲੇਟਾਂ ਖਾਧੀਆਂ। ਇਹਨਾਂ ਨੂੰ ਕਿ ਬੇਨਤੀ ਕੀਤੀ ਹੈ ਬਈ ਤੁਸੀਂ ਇਸ ਤਰ੍ਹਾਂ ਕਰੋ, ਜੋ ਰੇਟ ਲਿਸਟ ਲਿਖ ਲਿਓ ਬਈ ਇੰਨੇ ਦੇ ਗੋਲ ਗੱਪੇ ਨੇ, ਜੋ ਤੁਹਾਨੂੰ ਭਾਅ ਆਉਂਦਾ ਲਿਖੋ ਤੇ ਲੋਕਾਂ ਨੂੰ ਦੱਸੋ ਵੀ ਇਹ ਛੇ ਪੰਜ ਵੀਹਾਂ ਦੇ ਇੰਨੇ ਨੇ, ਇਹ ਇਹ ਜਿਹੜੇ ਸੂਜੀ ਵਾਲੇ ਇੰਨੇ ਮਿਲਦੇ ਆ, ਦੂਸਰੇ ਨੇ ਲਿਖੋ। ਲੇਕਿਨ ਲਿਖਣ ਦੇ ਬਜਾਏ ਲਿਖਦੇ ਨਹੀਂ ਹੈ, ਇਹ ਖਵਾਈ ਜਾਂਦੇ ਆ। ਚਾਰ ਸੌ ਅੱਸੀ ਰੁਪਏ ਦੇ ਗੋਲ ਗੱਪੇ ਇੱਕ ਬੰਦੇ ਨੂੰ, ਪਰਿਵਾਰ ਨੂੰ ਖਵਾਤੇ।
ਮਤਲਬ ਇੱਥੇ ਵੀ ਹੇਰਾਫੇਰੀ ਚੱਲਦੀ ਹੈ।
ਤੇ ਵੀ ਇਹਦਾ ਫਿਰ ਦੁੱਖ ਤੇ ਇਸ ਚੀਜ਼ ਦਾ ਨਾ, ਚਾਰ ਸੌ ਅੱਸੀ ਰੁਪਏ ਦੇ ਗੋਲ ਗੱਪੇ ਖਵਾ ਦਿੱਤੇ।
ਪਰ ਬਾਬਾ ਜੀ, ਮੈਂ ਦੇਖ ਰਿਹਾ ਬੜੇ ਸਵਾਦਾਂ ਨਾਲ ਚਟਪਟੇ ਲੈ ਲੈ ਕੇ ਸਵਾਦ ਤੇ ਜਿਹੜੇ ਨੇ ਅਹ, ਲੱਡੂ ਜਾਂ ਗੋਲਗੱਪੇ ਖਾਂਦੇ ਨੇ, ਕੀ ਜਾਪਦਾ ਇਹ ਬਿਮਾਰੀਆਂ ਨੂੰ ਸੱਦਾ ਦੇ?
ਦੇਖੋ ਜੀ, ਇਹ ਆਂਦੇ ਬਾਹਰੋਂ ਇਹਦੇ, ਤੇ ਖਾਸ ਕਰਕੇ ਪੰਜਾਬੀ ਜਿਹੜੇ ਉਹ ਵੀ ਬੜੇ ਚਟਪਟੇ ਖਾ ਕੇ ਚੀਜ਼ ਦਾ, ਇਹ ਬਾਹਰੋਂ ਆਉਂਦੇ ਨੇ, ਸੋਚਦੇ ਪਏ ਚਲੋ ਪੰਜਾਬ ਦੀ ਚੀਜ਼ ਖਾਂਦੇ ਆ, ਤੇ ਇਹ ਨਹੀਂ ਪਤਾ ਕਿ ਨਿਰੀ ਬਿਮਾਰੀ ਖਾਂਦੇ ਪਏ।
ਇਹਦੇ ਹੱਥ ਸਹੀ ਹੈ, ਤੁਸੀਂ ਦੇਖੇ ਇਹਨਾਂ ਦੇ ਹੱਥ?
ਇਹ ਇਹਦੇ ਇਹਦੇ ਕੁਛ ਹੱਥ ਟਿਕੜੇ ਤੇ ਵੇਖੋ, ਇਹਦੇ ਕੁਛ ਹੱਥ ਹੱਥ ਠੀਕ ਆ, ਇਹ ਲੇਕਿਨ ਲੇਕਿਨ ਇਹਦੇ ਕੁਛ ਠੀਕ ਹੈ, ਲੇਕਿਨ ਸਾਫ ਸੁਥਰਾ ਹੋਣੇ ਚਾਹੀਦੇ, ਹੱਥ ਸਾਫ ਸੁਥਰੇ ਹੋਣੇ ਚਾਹੀਦੇ।
ਤੇ ਬਾਬਾ ਜੀ, ਹੋਰ ਵੀ ਰੇਹੜੀਆਂ ਰੂੜੀਆਂ ਇੱਥੇ ਲਾਈਆਂ ਨੇ, ਜਿੱਥੇ ਜਿੱਥੇ ਰੇਹੜੀਆਂ ਨੇ, ਆਓ ਚੱਲਦੇ ਤੁਹਾਡੇ ਨਾਲ ਦੇਖਦੇ ਆਂ।
ਰੇਹੜੀਆਂ ਬਹੁਤ ਚੰਗੀਆਂ ਨੇ, ਤੇ ਖਾਸ ਕਰਕੇ ਇਹਨਾਂ ਨੂੰ ਕਹੋ ਕਿ ਜਿਹੜਾ ਚੀਜ਼ ਤੁਸੀਂ ਦਿੰ- ਲਿਖੋ ਬਈ ਇਹ ਚੀਜ਼ ਜਿਹੜੀ ਇੰਨਾ ਰੇਟ ਆ, ਲੋਕਾਂ ਨਾਲ ਧੋਖਾ ਨਾ ਕੀਤਾ ਜਾਵੇ। ਧੋਖਾ ਬੜਾ ਮਾੜਾ ਹੈ। ਗੁਰੂ ਕੀ ਨਗਰੀ ਲੋਕੀ ਆਉਂਦੇ ਆ, ਧੋਖੇ 'ਚ ਰਹਿਣ ਬੜੀ ਮਾੜੀ ਗੱਲ ਹੈ। ਕਿਉਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੋਈ ਆਵੇ ਦਰਸ਼ਨ ਕਰਨ ਵਾਸਤੇ, ਦੱਸਿਆ ਜਾਵੇ ਕੁਝ ਤੇ ਕੀਤਾ ਜਾਵੇ ਕੁਝ, ਉਹ ਬਹੁਤ ਮਾੜੀ ਗੱਲ ਹੈ।
ਤੇ ਤੁਹਾਨੂੰ ਕਿਉਂ ਠੇਸ ਪਹੁੰਚੀ ਬਾਬਾ ਜੀ? ਜਿਹੜੇ ਸ਼ਰਧਾਲੂ ਆਉਂਦੇ ਨੇ ਉਹਨਾਂ ਦੇ ਵੱਲ ਵੇਖ ਕੇ ਠੇਸ ਪਹੁੰਚੀ ਹੈ? ਕਿਉਂ ਇੰਨੀ ਤੁਹਾਡੇ ਦਿਲ ਨੂੰ ਠੇਸ ਪਹੁੰਚੀ ਕਿ ਤੁਸੀਂ ਸਾਨੂੰ ਬੁਲਾਇਆ?
ਵੇਖੋ ਜੀ, ਮਨ ਨੂੰ ਵੇਖੋ, ਇਹ ਗੁਰੂ ਕੀ ਨਗਰੀ ਹੈ। ਗੁਰੂ ਕੀ ਨਗਰੀ ਨਾਲ ਇੱਥੇ ਆ ਕੇ ਕਿਸੇ ਨਾਲ ਕੋਈ ਪਰੇਸ਼ਾਨੀ ਹੋਵੇ, ਜਦੋਂ ਕੋਈ ਨਾਲ ਲੜਾਈ ਝਗੜਾ ਹੁੰਦਾ ਹੈ, ਕਈਆਂ ਦਾ ਲੜਾਈ ਝਗੜਾ ਹੁੰਦਾ ਹੈ ਕਿ ਮੈਂ ਇੰਨੇ ਗੋਲ ਗੱਪੇ ਖਾਧੇ, ਇੱਕ ਵਾਰੀ ਨਹੀਂ, ਕਈਆਂ ਦਾ ਇਹ ਗਿਣਤੀ ਵਿੱਚ ਭੁਲੇਖਾ ਪਾ ਦਿੰਦੇ ਆ।
ਹੋਰ ਵੀ ਇੱਥੇ ਲੱਗੀਆਂ ਹੋਣਗੀਆਂ ਰੇਹੜੀਆਂ, ਤਾਂ ਜ਼ਰੂਰ ਆਪਾਂ ਦੇਖਦੇ ਹਾਂ, ਕਿਉਂਕਿ ਸਾਫ਼ ਸਫਾਈ ਦਾ ਧਿਆਨ ਬਹੁਤ ਜ਼ਰੂਰੀ ਹੈ। ਬਿਮਾਰੀਆਂ ਨੂੰ ਸੱਦਾ ਦਿੰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਇੱਥੇ ਬਹੁਤ ਸ਼ਰਧਾਲੂ ਪਹੁੰਚਦੇ ਨੇ। ਹੈਰੀਟੇਜ ਸਟਰੀਟ ਹੈ ਦਰਬਾਰ ਸਾਹਿਬ ਦੇ ਨੇੜੇ, ਤਾਂ ਦੂਰ ਦਰਾਡੇ ਤੋਂ ਜਿਹੜੇ ਸੈਲਾਨੀ ਆਉਂਦੇ ਨੇ ਜਾਂ ਸ਼ਰਧਾਲੂ ਆਉਂਦੇ ਨੇ, ਉਹਨਾਂ ਦੀ ਸਿਹਤ ਨਾਲ ਖਿਲਵਾੜ ਹੁੰਦਾ ਨਜ਼ਰ ਆ ਰਿਹਾ। ਮੈਂ ਬਾਈ ਜੀ, ਲੱਡੂ ਵੇਚ ਰਹੇ ਹੋ ਤੁਸੀਂ?
जी भाई।
ਹਾਂ, ਚਾਹ ਵੀ ਪੀਤੀ ਜਾ ਰਹੀ ਨਾਲ ਦੀ ਨਾਲ ਹੀ। ਕੋਈ ਆਏਗਾ ਤੇ ਹੱਥ ਹੁੱਥ ਧੋ ਲੋਗੇ?
हाँ जी, बिल्कुल धोते हैं सर।
ਬਾਬਾ ਜੀ, ਇਹਨਾਂ ਦੇ ਹੱਥ ਹੁੱਥ ਠੀਕ ਹੈ?
ਇਹਦੇ ਤੇ ਗੰਦੇ ਆ, ਵੇਖੋ, ਇਹਦੇ ਤੇ ਗੰਦੇ ਹੈਗੇ ਹੀ, ਇਹਦੇ ਤੇ ਵੇਖੋ, ਇਹਦੇ ਨਾਲ ਵੇਖੋ ਕਿੰਨੇ ਗੰਦੇ।
बाबा जी, गलती हो गई, कल हम काट के आएंगे, हम कह दिया। आज सर मेरे पास सर गलती हो गई, कल काट के आएंगे सर जी।
इधर साफ सफाई का ध्यान नहीं रखते हो आप?
बिल्कुल रखते हैं सर जी, लेकिन आज हमारे पास सर कपड़ा वपड़ा धोया, टाइम नहीं मिला सर, काल काट के आएंगे।
ਪਰ ਜੋ ਮੈਲ ਆ ਉਹ ਤੇ ਅੱਜ ਵੀ ਚਲੇ ਜਾਣੀ, ਕਿਸੇ ਦੇ ਅੰਦਰ ਚਲੇ ਹੀ ਜਾਣੀ ਹੈ। ਬਿਮਾਰੀਆਂ ਤੇ ਅੱਜ ਹੀ ਫੈਲ ਜਾਣੀਆਂ ਜੇ ਫੈਲਣੀਆਂ। ਤੁਹਾਡੇ ਸਵੇਰੇ ਹੱਥ ਧੋਣ ਨਾਲ ਤਾਂ ਉਹਨਾਂ ਨੇ ਸਹੀ ਨਹੀਂ ਹੋ ਜਾਣਾ ਨਾ, ਜਿਹੜੇ ਹਿਸਾਬ ਨਾਲ ਤੁਸੀਂ ਵੇਚ ਰਹੇ ਹੋ। ਬੁਰਾ ਨਾ ਮੰਨਿਓ, ਸਾਡਾ ਕੋਈ ਨਾਰਾਜ਼ਗੀ ਨਹੀਂ ਹੈ ਤੁਹਾਡੇ ਨਾਲ, ਪਰ ਜਿਹੜੇ ਇੱਥੇ ਆਉਂਦੇ ਨੇ ਬੜੀ ਆਸਥਾ ਦੇ ਨਾਲ ਆਉਂਦੇ ਨੇ ਜਾਂ
गलती हो गई प्लीज, कल जो है आज टाइम नहीं मिला, कपड़ा कुपड़ा साफ किया बाबा जी, इसीलिए जो है कल काट के आएंगे साफ सफाई से। और बाकी सामान रखे, कोई देख लो गंदगी सामान है सर।
ਤਾਂ ਵੇਚਦੇ ਕੀ, ਲੱਡੂ ਵੇਚਦੇ?
जी सर।
ਕਿੱਥੋਂ ਦੇ ਰਹਿਣ ਵਾਲੇ?
यूपी का है सर जी।
ਬਾਈ ਜੀ, ਧਿਆਨ ਰੱਖਿਓ, ਪਤਾ ਕਿ ਧਿਆਨ ਬਹੁਤ ਜ਼ਰੂਰੀ ਹੈ।
ध्यान रखते हैं बाबा जी, नाल लेते हैं, आज कोई नया नहीं लगा।
ਨਹੀਂ ਬਾਬਾ ਜੀ, ਬਾਬਾ ਜੀ, ਬਾਬਾ ਜੇ ਹੁੰਦਾ ਤਾਂ ਆਪਾਂ ਤੁਹਾਨੂੰ ਗਲਤ ਕਿਉਂ ਕਹਿੰਦੇ?
ਬਾਬਾ ਜੀ ਆਕੇ ਮਾਫੀ।
ਜੇ ਆਪਾਂ ਜੇ ਜੇ ਤੁਸੀਂ ਧਿਆਨ ਰੱਖਦੇ, ਗੱਲ ਮੰਨ ਲੈਂਦੇ, ਅਸੀਂ ਇਹਨਾਂ ਨੂੰ ਕਿਉਂ ਸੱਦਣਾ ਸੀ? ਇਨ ਤੁਸੀਂ ਗੱਲ ਇਹਨਾਂ ਨੂੰ ਤਦੇ ਸੱਦਿਆ ਨਾ ਕਿ ਤੁਸੀਂ ਸਾਡੀ ਗੱਲ ਨਹੀਂ ਮੰਨਦੇ। ਤੁਹਾਨੂੰ ਇਹ ਗੱਲ ਕਹਿੰਦਾ ਬਈ ਆਪਣੇ ਨਹੁੰ ਕੱਟੋ, ਤੁਹਾਨੂੰ ਇਹ ਕਹੀ ਗੱਲ ਕਹਿੰਦਾ, ਕਿੰਨੀ ਵਾਰੀ ਕਹਿੰਦੇ ਵੀ ਆਪਣੀ ਸਾਫ਼ ਸਫਾਈ, ਨਹੁੰ ਕੱਟ ਕੇ ਰੱਖੋ, ਲੋਕਾਂ ਨੂੰ ਇਹ ਸਾਫ਼ ਸੁਥਰੀ ਦਿਓ। ਤੁਹਾਨੂੰ ਇਹ ਗੱਲ ਕਹਿੰਦੇ।
ਬਾਬਾ ਜੀ, ਬਾਬਾ ਜੀ ਜਿਹੜਾ ਮੁੱਦਾ ਲੈ ਕੇ ਆਏ ਨੇ ਕਿ ਸਾਫ਼ ਸਫਾਈ ਨਹੀਂ ਰੱਖਦੇ, ਕਿਵੇਂ ਵੇਖਦੇ ਹੋ?
ਮੈਂ ਤਾਂ ਕਹਿੰਦਾ ਗਲਤ ਹੈਗਾ ਸਭ, ਇਹਨਾਂ ਨੂੰ ਛੱਡਣਾ ਚਾਹੀਦਾ ਇਹ ਕੰਮ।
ਇਹ ਨੌ ਵੀ ਇਹਨਾਂ ਦੇ ਬੜੇ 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 ਬਣੇ।
ਨਾ ਇਹਨਾਂ ਦੇ ਨੂੰ ਇਹਦੇ ਕੱਟਦੇ ਕਿੱਥੇ ਹੈ? ਗੰਦਗੀ ਸਾਰੇ ਨੂੰ ਖਿਲਾਉਂਦੇ ਆ, ਬਿਮਾਰੀ ਇਦਾਂ ਹੀ ਪੈਦਾ ਹੁੰਦੀ ਹੈ। ਜੇ ਗੰਦਗੀ ਨਾਲ ਸਫਾਈ ਰੱਖਣ ਤੇ ਫਿਰ ਗੰਦਗੀ ਪਏਗੀ ਨਹੀਂ।
ਕਿਵੇਂ ਹੈ ਜੀ, ਤੁਸੀਂ ਵੀ ਇੱਥੇ ਆਉਂਦੇ ਹੋ ਦਰਬਾਰ ਸਾਹਿਬ ਦਾ, ਇਸ ਤਰ੍ਹਾਂ ਹੀ ਸਾਫ ਸਾਫ ਸਫਾਈ ਹੁੰਦੀ ਜਾਂ ਨਹੀਂ?
ਇਹਨਾਂ ਦੀ ਵੀ ਸਫਾਈ ਸੁਫਾਈ ਇਹਨਾਂ ਦੀ ਇਦਾਂ ਹੀ ਹੈ, ਇਹ ਵਿੱਚੇ ਦੇਈ ਜਾਂਦੇ ਨੇ ਸਭ ਕੁਝ। ਜੋ ਬਾਬਾ ਜੀ ਉਹ ਕਹਿ ਰਹੇ ਨੇ, ਉਹ ਬਿਲਕੁਲ ਸਹੀ ਕਹਿ ਰਹੇ ਨੇ, ਉਹ ਬਿਲਕੁਲ ਉਹਨਾਂ ਸਹੀ ਕਹਿ ਰਹੇ। ਇਹ ਨਾ ਇਹਨਾਂ ਨੇ ਨਹੁੰ ਕੀ ਕੱਟਣੀਆਂ, ਹੋਰ ਵੀ ਵਿੱਚ ਖਾਈ ਵੀ ਜਾਂਦੇ ਪਾਨ ਪੂਨ ਸਭ ਕੁਝ, ਹੱਥ ਵੀ ਜੋ ਕਹਿੰਦੇ ਉਹ ਬਿਲਕੁਲ ਸਹੀ ਕਿਹਾ ਉਹਨਾਂ ਨੇ। ਹਾਂਜੀ, ਤੇ ਸਫਾਈ ਨਹੀਂ ਹੈਗੀ ਇਹਨਾਂ ਦੀ।
ਮਤਲਬ ਸਾਫ ਸਫਾਈ ਆਈ ਨਹੀਂ।
ਹਾਂਜੀ, ਆਪਣੀ ਮਰਜ਼ੀ ਕਰਦੇ ਨੇ, ਉਹ ਇਹਨਾਂ ਇਦਾਂ ਥੋੜਾ ਜਿੱਦਾਂ ਇਹ ਬਾਕੀ ਬਾਬਾ ਜੀ ਕਹਿੰਦੇ ਉਦਾਂ ਚੱਲਣਾ, ਉਦਾਂ ਨਹੀਂ ਇਹ ਚੱਲਣਾ ਆਪਣੀ। ਹਾਂਜੀ, ਬਿਲਕੁਲ।
ਬਾਬਾ ਜੀ, ਕੋਈ ਨਿੱਜੀ ਕੋਈ ਹੈ ਤਾਂ ਨਹੀਂ ਇਸ ਤਰ੍ਹਾਂ ਦਾ ਕਿ ਤੁਸੀਂ ਹੈ
ਨਾ ਨਾ ਸਾਨੂੰ ਨਹੀਂ- ਸਾਨੂੰ ਨਹੀਂ ਜੇ ਇਹਨਾਂ ਨਾਲ ਨਾ ਕੋਈ ਸਾਡਾ ਕੋਈ ਕੋਈ ਆਪਾਂ ਜ਼ਮੀਨ ਵੰਡਣੀ ਇਹਨਾਂ ਨਾਲ, ਸਾਡੇ ਨਾਲ ਕੋਈ ਨਾ ਕੋਈ ਕੰਧ ਨਾਲ ਕੰਧ ਸਾਂਝੀ ਹੈ, ਨਾ ਸਾਡਾ ਨਾਲ ਕੋਈ, ਬਸ ਇਹੀ ਦੁੱਖ ਹੈ ਕਿ ਲੋਕਾਂ ਨੂੰ ਬੇਨਤੀ ਕਰਦੀ ਹੈ ਇਹਨਾਂ ਨੂੰ ਕੋਈ ਸਫਾਈ ਰੱਖੋ।
ਉਹ ਗੋਲ ਗੱਪੇ ਵਾਲਾ ਉੱਥੇ ਤਾਂ ਚੱਲੀਏ ਭਲਾ, ਉਹ ਵੀ ਵੇਖ ਲੈਂਦੇ ਆ ਭਲਾ ਇਸ ਤਰ੍ਹਾਂ। ਵੈਸੇ ਮਤਲਬ ਤੁਹਾਡੇ ਧਿਆਨ 'ਚ ਹੀ ਕਿਉਂ ਆਇਆ ਇਹ ਮੁੱਦਾ ਬਾਬਾ ਜੀ?
ਬਾਬੇ, ਅਸੀਂ ਵੇਖਦੇ ਰੋਜ਼, ਅਸੀਂ ਰੋਜ਼ ਵੇਖਦੇ ਹਾਂ, ਮਨ ਦੁੱਖ ਲੱਗਦਾ ਹੈ। ਇਹ ਬ- ਇਹ ਇਮਲੀ ਬਿਲਕੁਲ ਨਹੀਂ ਪਾਉਂਦੇ, ਕੈਮੀਕਲ ਪਾਉਂਦੇ ਪਏ ਆ, ਜੋ ਸਿਹਤ ਵਾਸਤੇ ਬਹੁਤ ਨੁਕਸਾਨਮੰਦ ਹੈ।
ਮੈਂ ਆਪਣੇ ਸਹਿਯੋਗੀ ਨੂੰ ਆਂਦਾ ਕਿ ਉਹ ਚ- ਲੱਡੂ ਵਾਲਾ ਭੱਜਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਉਹਨੂੰ ਪਤਾ ਚੱਲਿਆ ਕਿ ਮੀਡੀਆ ਵਾਲੇ ਆ ਰਹੇ ਨੇ ਤਾਂ ਉਹ ਭੱਜਦਾ ਹੋਇਆ ਜਾ ਰਿਹਾ ਹੈ। ਓ ਬਾਈ, ਹੈਲੋ, ਲੱਡੂ ਗੋਲ ਗੱਪੇ, ਆਹ ਵੀਡੀਓ ਵੇਖ ਲਓ ਜੀ, ਭੱਜਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਮੀਡੀਆ ਅੱਜ ਪਹੁੰਚ ਰਹੀ ਹੈ। ਬਾਬਾ ਜੀ ਨੇ ਮੀਡੀਆ ਨੂੰ ਬੁਲਾਇਆ। ਬਾਬਾ ਜੀ, ਇਹ ਤਾਂ ਇਸ ਤਰ੍ਹਾਂ ਭੱਜ ਜਾਂਦੇ ਫਿਰ ਜਦੋਂ ਕੋਈ ਆਉਂਦਾ ਇਹਦਾ।
ਇਸ ਤਰ੍ਹਾਂ ਭੱਜ ਜਾਂਦੇ ਆ। ਜੇ ਚੀਜ਼ ਚੀਜ਼ ਸਾਫ਼ ਸੁਥਰੀ ਚੀਜ਼ ਹੋਵੇ ਤਾਂ ਕਿਉਂ ਭੱਜਣਗੇ? ਜੇ ਚੰਗੀ ਚੀਜ਼ ਹੈ ਕਿਉਂ ਭੱਜਣਗੇ? ਤਾਂ ਹੀ ਭੱਜਦੇ ਨਾ। ਇਹਨਾਂ ਕੋਲ ਇੱਕ ਇਮਲੀ ਤਾਂ ਬਿਲਕੁਲ ਪਾਉਂਦੇ ਹੀ ਨਹੀਂ ਨਾ, ਨਿਰਾ ਕੈਮੀਕਲ ਪਾਉਂਦੇ ਆ। ਜੋ ਕੈਮੀਕਲ ਹੈ ਸਿਹਤ ਵਾਸਤੇ ਬਹੁਤ ਨੁਕਸਾਨਮੰਦ ਹੈ। ਤੇ ਸਾਡੇ ਪੰਜਾਬ ਨੂੰ ਜਿਹੜਾ ਹੈ, ਪੰਜਾਬ ਸਾਡਾ ਬਹੁਤ ਵਧੀਆ ਹੈ, ਚੰਗੀਆਂ ਚੀਜ਼ਾਂ ਖਾਵੇ। ਤੇ ਖਾਸ ਕਰਕੇ ਜਿਹੜੇ ਗੰਦਮੰਦ ਕਿਸੇ ਕੋਲੋਂ ਵੀ ਕਿਸੇ ਨੂੰ ਵੀ ਕੋਈ ਚੀਜ਼ ਖਾਣੀ ਹੈ, ਉਹਦੇ ਕੋਲੋਂ ਵੇਖੋ ਵੀ ਇਹ ਸਾਫ ਸੁਥਰਾ ਸਫਾਈ ਹੈਗੀ ਹੈ, ਫੇਰ ਚੀਜ਼ ਖਾਓ। ਤੇ ਉਹ ਖਾਣ ਲੱਗੇ ਵੇਖੀ ਜਾਂਦੇ, ਵੇਖਦੇ ਨਹੀਂ ਗੇ, ਖਾਣ ਵੱਲ ਧਿਆਨ ਹੁੰਦਾ ਬਈ ਜੀ ਥੋੜੀ ਕਾਂਜੀ ਹੋਰ ਡਾਲ ਦੇਣਾ, ਪੀਣ ਵੱਲ ਧਿਆਨ ਹੈ ਹੈਂ। ਤੇ ਉਹ ਤੇ ਖਾਣ ਵੱਲ, ਇਹ ਸਫਾਈ ਵੱਲ ਬਿਲਕੁਲ ਧਿਆਨ ਨਹੀਂ ਗਾ। ਤੇ ਵੇਖੋ, ਤੁਹਾਡਾ ਬਹੁਤ ਧੰਨਵਾਦ ਹੈ ਜੋ ਤੁਸੀਂ ਆਏ ਹੋ। ਵੇਖੋ,
ਨਹੀਂ, ਧੰਨਵਾਦ ਤੁਹਾਡਾ ਵੀ ਹੈ ਬਾਬਾ ਜੀ, ਤੁਸੀਂ ਇਹੋ ਜਿਹਾ ਮੁੱਦਾ ਜਨਤਾ ਦੇ ਸਾਹਮਣੇ ਲਿਆਂਦਾ ਹੈ। ਜਨਤਾ ਜਿਹੜੀ ਹੈ ਵਿਚਾਰੀ ਬੜੇ ਸਵਾਦਾਂ ਦੇ ਨਾਲ, ਮੈਂ ਤਾਂ ਸਵਾਦ ਹੀ ਦੱਸਾਂ, ਜਾਂ ਚਟਪਟੇ ਲੈ ਲੈ ਕੇ ਆਂਦੇ ਜੀ, ਬਾਬਾ ਹੋਰ ਪਾ ਦੇ ਯਾਰ, ਅਹ, ਚਟਨੀ ਹੋਰ ਪਾਈ ਥੋੜੀ ਜੀ, ਇੰਨਾ ਨਹੀਂ ਪਤਾ ਕੀ ਬਿਮਾਰੀਆਂ ਨੇ।
ਹੋਰ ਥੋੜੀ ਕਾਂਜੀ ਹੋਰ ਡਾਲਣਾ। ਇਹ ਲੋਕ ਜ਼ਬਾਨ ਦਾ ਸਵਾਦ ਹੈ। ਵੇਖੋ, ਚੰਗੀਆਂ ਚੀਜ਼ਾਂ ਖਾਓ। ਬਿਲ ਇਹ ਨਹੀਂ ਮੈਂ ਕਹਿੰਦਾ ਭਈ ਇਹ ਮਾੜੇ ਨੇ, ਵੇਖੋ ਇਹ ਸਾਡੇ ਕੰਮ ਕਰਨ ਵਾਸਤੇ। ਲੇਕਿਨ ਇੱਕ ਗੱਲ ਹੈ, ਜਿਹੜਾ ਤੇ ਪੰਜਾਬ ਚ ਆਵੇ ਉਹਦੇ ਕੋਲ ਆਧਾਰ ਕਾਰਡ ਹੋਣਾ ਚਾਹੀਦਾ ਹੈ, ਉੱਥੋਂ ਦਾ ਕੋਈ ਪ੍ਰੂਫ ਹੋਣਾ ਚਾਹੀਦਾ ਹੈ। ਕਿਉਂ ਇੱਥੇ ਕੋਈ ਵਾਰਦਾਤ ਕਰਕੇ ਭੱਜ ਜਾਂਦੇ ਆ ਤੇ ਬਾਅਦ ਵਿੱਚ ਕਿੰਨਾ ਮੁਸ਼ਕਲ ਹੋ ਜਾਂਦੀ ਹੈ। ਜਿਹੜਾ ਕੋਈ ਇੱਥੇ ਰਹਿੰਦਾ ਨਾ ਪ੍ਰਵਾਸੀ, ਉਹਨੂੰ ਚਾਹੀਦਾ ਉਹਦਾ ਆਧਾਰ ਕਾਰਡ ਵੀ ਹੋਣਾ ਚਾਹੀਦਾ ਜ਼ਰੂਰੀ।
ਹੋਰ ਵੀ ਇੱਥੇ ਰੇਹੜੀਆਂ ਵਾਲੇ ਨੇ ਜਾਂ ਗੋਲਗੱਪੇ ਵੇਚਣ ਵਾਲੇ ਨੇ, ਉਹਨਾਂ ਤਾਈਂ ਵੀ ਜਾਂਦੇ ਆ, ਕਿਉਂਕਿ ਬਹੁਤ ਸਾਰੇ ਜਿਹੜੇ ਨੇ ਮੀਡੀਆ ਨੂੰ ਵੇਖਦੇ ਨੇ ਤੇ ਭੱਜ ਜਾਂਦੇ ਨੇ। ਤਾਂ ਗੱਲਬਾਤ ਕਰਾਂਗੇ, ਬਾਬਾ ਜੀ ਲੈ ਕੇ ਚੱਲੇ ਨੇ ਦੂਜੀ ਸਾਈਡ ਤੇ, ਉੱਥੋਂ ਤਾਈਂ ਜਾਂਦੇ ਨੇ ਤੇ ਉੱਥੋਂ ਦੇ ਹਾਲਾਤ ਵੀ ਤੁਹਾਡੇ ਨਾਲ ਸਾਹਮਣੇ ਪੇਸ਼ ਕਰਦੇ ਆ। ਤਾਂ ਬਾਬਾ ਜੀ, ਆਹ ਤਾਂ ਸਾਰੇ ਬੰਦੇ ਤਾਂ ਨਜ਼ਰ ਹੀ ਨਹੀਂ ਆ ਰਹੇ ਸੀ। ਉਹ ਬਾਈ, ਆ ਤੁਹਾਡੀ ਆ? ਇਹ ਤੁਹਾਡੀ ਆ?
ਨਹੀਂ, ਇਹ ਗੋਲਗੱਪੇ ਤੁਸੀਂ ਵੇਚ ਰਹੇ ਹੋ? ਇਹ ਇਹਨਾਂ ਦੇ ਨਹੀਂ ਹੈ। ਨਹੀਂ, ਇਹਨਾਂ ਦੇ ਨਹੀਂ ਹੈ ਜੀ। ਇਹ ਕਿੱਧਰ ਚਲ ਗਏ ਬੰਦੇ ਸਾਰੇ?
ਵੇਖ ਲਓ, ਪਤਾ ਕਿ ਉਹ ਕੋਈ ਇਹਨਾਂ ਕੋਲ ਸਫਾਈ ਨਹੀਂ ਗੀ ਹੈਂ, ਕੋਈ ਸਫਾਈ ਵਾਲਾ ਕੰਮ ਨਹੀਂ ਗਾ। ਤੇ ਫਿਰ ਵੱਡੀ ਗੱਲ ਹੈ, ਕਿਸੇ ਕੋਲ ਇਮਲੀ ਕਿਸੇ ਇੱਥੋਂ ਕਿਤੇ ਵੀ ਵੇਖ ਲਓ, ਕਿਸੇ ਕੋਲ ਇਮਲੀ ਨਹੀਂ ਕੋਲ।
ਇਹ ਬੰਦੇ ਸਾਰੇ ਕਿੱਧਰ ਚਲ ਗਏ? ਉਧਰ ਵੀ ਅਹ, ਅਹ, ਇਹਨਾਂ ਨੇ ਲਾਏ ਆ ਆਪਣੇ ਸਟੂਲ ਜੇ ਤੇ ਲਾਏ ਆ ਸਾਰੇ।
ਬਸ ਛੱਡ ਕੇ ਭੱਜ ਗਏ।
ਆ ਤਸਵੀਰਾਂ ਵੇਖ ਲਓ ਜੀ, ਮੀਡੀਆ ਇੱਥੇ ਪਹੁੰਚੀ ਆ ਤਾਂ ਜਿਹੜੇ ਗੋਲਗੱਪੇ ਵੇਚਣ ਵਾਲੇ ਨੇ ਉਹ ਸਾਰੇ ਇੱਥੋਂ ਫਰਾਰ ਹੋ ਗਏ, ਮਤਲਬ ਕਿ ਭੱਜ ਹੀ ਗਏ ਨੇ। ਉਧਰ ਵੀ ਆ, ਆਹ ਦੂਰੋਂ ਤਸਵੀਰਾਂ ਦਿਖਾ ਦਿਓ ਪਹਿਲਾਂ ਸਾਰੀਆਂ। ਹਾਂ ਬਾਬਾ ਜੀ, ਇਹ ਕਿੱਧਰ ਚਲੇ ਗਏ ਸਾਰੇ?
ਪਤਾ ਨਹੀਂ ਹੁਣ ਕਿੱਧਰ ਚਲੇ ਗਏ ਆ। ਜੇ ਚੀਜ਼ ਚੰਗੀ ਹੋਵੇ ਤਾਂ ਕਿਉਂ ਭੱਜਣਗੇ? ਚੀਜ਼ ਵਿੱਚ ਨੁਕਸ ਹੈ ਤਦੇ ਭੱਜਦੇ ਨੇ। ਤੇ ਖਾਣ ਵਾਲਿਆਂ ਨੂੰ ਬੇਨਤੀ ਹੈ ਕਿ ਚੰਗੀਆਂ ਚੀਜ਼ਾਂ ਖਾਓ, ਇਸ ਤਰ੍ਹਾਂ ਜਿਹੜਾ ਕਿਤੇ ਵੀ ਜਾਣਾ ਸਾਫ ਸੁਥਰੀ ਚੀਜ਼ਾਂ ਖਾਓ, ਗੰਦ ਨਾ ਖਾਓ, ਇਹ ਬੇਨਤੀ ਕਰਾਂਗੇ।
ਬਾਬਾ ਜੀ, ਇਸ ਤਰ੍ਹਾਂ ਦੇ ਭੱਜਣ ਨਾਲ ਤਾਂ ਹੱਲ ਨਹੀਂ ਹੋਣਾ, ਇਹਨਾਂ ਨੇ ਸਾਡੇ ਜਾਣ ਤੋਂ ਬਾਅਦ ਫੇਰ ਆ ਜਾਣਾ ਸੀ।
ਹੁਣ ਆਣਾ ਹੀ ਆਣਾ ਇਹਨਾਂ ਨੇ। ਵੇਖੋ, ਪ੍ਰਸ਼ਾਸਨ ਵਾਲੇ ਵੀ, ਪੁਲਿਸ ਵਾਲੇ ਵੀ ਦਬਕੇ ਮਾਰਦੇ ਆ, ਹੋਰ ਵੀ ਆਉਂਦੇ ਆ, ਪਰ ਇਹ ਜਿੱਦਾਂ ਆਪਾਂ ਕਹਿੰਦੇ ਆ ਇਹ ਢੀਠ ਹੋ ਚੁੱਕੇ ਆ, ਇਹ ਜਾਂਦੇ ਨਹੀਂ।
ਤੇ ਸਿਹਤ ਵਿ- ਅਹ ਸਿਹਤ ਵਿਭਾਗ ਵਾਲੇ ਨਹੀਂ ਆਉਂਦੇ ਇੱਥੇ? ਉਹ ਸਭ ਜੋ ਉਹ ਨਹੀਂ ਧਿਆਨ ਰੱਖਦੇ ਜੀ ਸਾਫ ਸਫਾਈ ਦਾ?
ਉਹ ਨਹੀਂ ਆਉਂਦੇ, ਉਹ ਨਹੀਂ, ਉਹ ਨਹੀਂ, ਉਹ ਨਹੀਂ, ਉਹ ਕਦੀ ਵੇਖੇ ਨਹੀਂ, ਕਦੀ ਵੇਖੇ ਨਹੀਂ ਕਦੀ ਅੱਜ ਤੱਕ। ਹਾਂ, ਤੇ ਕਰਨਾ ਚਾਹੀਦਾ ਧਿਆਨ, ਸਫਾਈ ਦਾ ਧਿਆਨ ਜ਼ਰੂਰ ਕਰਨ।
ਇਹ ਜ਼ਿਆਦਾ ਪ੍ਰਵਾਸੀਆਂ ਨੇ ਲਾਈਆਂ ਹੋਈਆਂ ਨੇ।
ਸਾਰੇ ਜ਼ਿਆਦਾ ਪ੍ਰਵਾਸੀ ਨੇ, ਜ਼ਿਆਦਾ ਸਾਰੇ ਪ੍ਰਵਾਸੀ ਹੈ।
ਮੈਂ ਤਾਂ ਵੇਖ ਰਿਹਾ ਅਹ, ਆਪਣੇ ਲਾ ਕੇ ਸਮਾਨ ਤੋਂ ਸਾਜੋ ਸਮਾਨ ਤਾਂ ਛੱਡ ਹੀ ਗਏ ਨੇ ਯਾਰ ਇੱਥੇ। ਹਾਂ ਬਾਈ, ਤੁਸੀਂ ਵੀ ਵੇਖ ਰਹੇ ਹੋ ਕੀ ਹਾਲਾਤ ਬਣੇ ਨੇ ਇੱਥੇ ਦੇ?
ਭਾਈ ਹਾਲਾਤ ਬਹੁਤ ਜ਼ਿਆਦਾ ਮਾੜੇ ਆ, ਵੇਖੋ ਤੁਹਾਡੇ ਸਾਹਮਣੇ ਹੀ ਆ, ਰੇਹੜੀਆਂ ਛੱਡ ਕੇ ਪਤਾ ਨਹੀਂ ਕਿੱਧਰ ਨੂੰ ਭੱਜ ਗਏ ਆ। ਕਿ ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਹੈ ਤੇ ਤਾਈਓ ਭੱਜੇ ਆ। ਜੇ ਸਾਨੂੰ ਕਿਸੇ ਚੀਜ਼ ਦਾ ਡਰ ਨਾ ਹੋਵੇ ਤੇ ਆਪਾਂ ਕਿਉਂ ਭੱਜੀਏ?
ਮਤਲਬ ਰੇਹੜੀਆਂ ਹੈ, ਰੇਹੜੀਆਂ ਨਜ਼ਰ ਆ ਰਹੀਆਂ, ਬੰਦੇ ਨਹੀਂ ਲਾਉਂਦੇ।
ਬੰਦੇ ਨਜ਼ਰ ਆਉਂਦੇ, ਉਹ ਮਨ 'ਚ ਚੋਰ ਆ ਨਾ ਕਿਸੇ ਗੱਲ ਦਾ, ਤਾਈਓ ਤੇ ਲੈ ਕੇ ਭੱਜ ਗਏ ਆ, ਇੱਥੇ ਸਮਾਨ ਛੱਡ ਗਏ ਆਪਣਾ ਸਾਡੇ।
ਪਰ ਇਹ ਸਵਾਦਾਂ ਨਾਲ ਜਦੋਂ ਚਟਪਟੇ ਲੈ ਲੈ ਕੇ ਸਵਾਦ ਜਾਂਦੇ ਆ ਯਾਰ। ਮੈਂ ਵੇਖ ਰਿਹਾ ਬਾਬਾ ਜੀ, ਜਿਹੜੇ ਹੱਥ ਨਹੁੰ ਆ ਇਹ ਤਾਂ ਬੜੇ ਮਾ- ਮਾੜੇ ਇਹਨਾਂ ਦੇ ਹੋਏ ਆ।
ਉਹ ਬਾਬਾ ਜੀ, ਮੇਰੇ ਕੋਲ ਵੀਡੀਓ, ਮੈਂ ਤੁਹਾਨੂੰ ਦੱਸਾਂ, ਮੇਰੇ ਕੋਲ ਵੀਡੀਓ ਮੈਂ ਦੱਸਾਂਗਾ।
ਵੀਡੀਓ ਹੀ ਆ।
ਇੱਕ ਬੰਦੇ ਨੇ ਚੀਜ਼ ਖਾਧੀ, ਇੱਕ ਬੰਦਾ ਆਪਣੇ ਪਿੱਛੇ ਉਂਗਲੀਆਂ ਦੇ ਰਿਹਾ ਤੇ ਉਹੀ ਹੱਥ, ਯਾਨੀ ਕਿ ਕੰਧ ਕੋਈ ਹੱਥ ਨਹੀਂ ਕੋਈ ਤਾਂ। ਕਈ ਵਾਰੀ ਮੈਨੂੰ ਇਹਦਾ ਬਾਥਰੂਮ ਕਰਕੇ ਆਉਂਦੇ ਆ, ਕਈ ਵਾਰੀ ਬਾਥਰੂਮ ਕਰਕੇ ਆਉਂਦੇ ਆ, ਹੱਥ ਨਹੀਂ ਧੋਂਦੇ, ਆਵਾਜ਼ ਮਾਰ ਕੇ ਹੱਥ ਧੋਈ ਦੇ ਉਹਨਾਂ ਦੇ। ਬਾਥਰੂਮ ਕਰਕੇ ਆਉਂਦੇ, ਹੱਥ ਨਹੀਂ ਧੋਂਦੇ, ਆਵਾਜ਼ ਮਾਰ ਕੇ ਹੱਥ ਜੋ ਹੱਥ ਧੋ ਲੋ।
ਬਾਬਾ ਜੀ, ਕਿਸ ਤਰ੍ਹਾਂ ਦੀ ਤੁਸੀਂ ਚਾਹੁੰਦੇ ਹੋ ਕਿ ਇੱਥੇ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਵੇ, ਕਿਸ ਤਰ੍ਹਾਂ ਦੀ ਆਪਾਂ ਸੁਣਵਾਈ ਹੋਣੀ ਚਾਹੀਦੀ ਸਾਡੀ?
ਸੁਣਵਾਈ ਸਾਨੂੰ ਇਹ ਚਾਹੀਦਾ ਵੀ ਇਹਨਾਂ ਨੂੰ ਕੋਈ, ਦੇਖੋ, ਇਹ ਤੇ ਆਪਾਂ ਕਹਿ ਨਹੀਂ ਸਕਦੇ ਕਮਾਈ ਨਾ ਕਰਨ, ਅਸੀਂ ਕਿਸੇ ਦਾ ਬੁਰਾ ਨਹੀਂ ਸੋਚ ਸਕਦੇ ਕਿ ਗੁਰੂ ਰਾਮਦਾਸ ਦੀ ਨਗਰੀ ਹੈ, ਇਹ ਤੇ ਆਪਾਂ ਕਹਿ ਨਹੀਂ ਸਕਦੇ ਕਿ ਕਮਾਈ ਨਾ ਕਰ, ਕਮਾਈ ਕਰਨ ਲੇਕਿਨ ਸੌਦਾ ਸਾਫ ਸੁਥਰਾ ਦੇਣ ਲੋਕਾਂ ਨੂੰ, ਸਹੀ ਚੀਜ਼ ਦੇਣ, ਇਮਲੀ ਪਾਉਣ, ਕੈਮੀਕਲ ਨਾ ਪਾਉਣ। ਤੇ ਫਿਰ ਲੋਕਾਂ ਨਾਲ ਜਿਹੜਾ ਧੋਖਾ, ਇੱਕ ਲਿਖਿਆ ਜਾਵੇ ਕਿ ਗੋਲ ਗੱਪੇ ਇੰਨੇ ਦੇ ਆ। ਉਹ ਬੰਦੇ ਨੇ ਬਾਬਾ ਜੀ ਚਾਰ ਸੌ ਅੱਸੀ ਰੁਪਏ ਦੇ ਗੋਲ ਗੱਪੇ, ਉਹਨੂੰ ਉਹ ਕਹਿੰਦਾ ਇਹ ਦਸ ਪਲੇਟਾਂ ਖਾਧੀਆਂ, ਕਹਿੰਦੇ ਜੀ ਤੁਸੀਂ ਅਠਾਰਾਂ ਖਾਧੀਆਂ।
ਤੇ ਇਹ ਤਾਂ ਗਿਣਤੀ ਵਿੱਚ ਵੀ ਭੁਲੇਖਾ ਪਾਉਂਦੇ ਆ। ਇੱਕ ਨਾਲ ਨਹੀਂ, ਕਈ ਵਾਰੀ ਲੋਕਾਂ ਨਾਲ ਲੜਾਈ ਹੁੰਦੀਆਂ, ਇੱਕ ਵਾਰੀ ਨਹੀਂ, ਕਈਆਂ ਨਾਲ। ਕਈ ਸਾਰੇ ਗੋਲਗੱਪੇ ਇਸ ਤਰ੍ਹਾਂ ਕਰਦੇ ਆ ਤੇ ਬੜੀ ਮਾੜੀ ਗੱਲ ਹੈ।
ਪਰ ਜਦੋਂ ਉਹਨਾਂ ਦੀ ਲੜਾਈ ਹੋ ਜਾਂਦੀ, ਉਦੋਂ ਇਹ ਸਾਰੇ ਜਮਾ ਹੋ ਜਾਂਦੇ ਤੇ ਹੁਣ ਸਾਰੇ ਭੱਜ ਗਏ ਆ।
ਉਹ ਉਹਦਾ ਇੱਕ ਦੂਜੇ ਦੀ ਹਮਾਇਤ ਕਰ ਦਿੰਦੇ ਆ ਵੀ ਖ- ਆਪਨੇ ਖਾਇਆ, ਖਾਇਆ, ਖਾਇਆ। ਉਹ ਵਿਚਾਰਾ ਕਹੇ ਜਿੱਦਾਂ ਜਿੱਦਾਂ ਮੰਨ ਲਓ ਤੁਸੀਂ ਹੁਣ ਪਰਿਵਾਰ ਨਾਲ ਆ ਗਏ, ਆਪਾਂ ਬੱਚੇ ਆ ਨਾਲ, ਤੇ ਜੇ ਆ ਗਏ, ਉਹ ਫਿਰ ਦੂਸਰੇ ਰਿਸ਼ਤੇਦਾਰ ਸੋਚਦੇ ਲੈ ਵੀ ਉਹ ਲੜਦਾ ਪਿਆ ਆਪਸ ਚ ਹੈ। ਚਾਰ ਸੌ ਅੱਸੀ ਰੁਪਏ ਦੇ ਗੋਲ ਗੱਪੇ ਭਾਜੀ, ਮੂੰਹ ਨਾਲ ਕਹਿਣਾ।
ਕੀ ਅਪੀਲ ਲਾਉਣੀ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਵੀ ਇਹੀ ਆਣੀ ਚਾਹੁੰਦੇ ਆ ਬਈ ਇਹਨਾਂ ਨੂੰ ਬਈ ਸਾਫ ਸੁਥਰਾ ਚੀਜ਼ਾਂ ਦੇਣ ਤੇ ਕਿਸੇ ਨਾਲ ਇਸ ਤਰ੍ਹਾਂ ਸਫਾਈ ਰੱਖਣ ਤੇ ਆਪਣੀ, ਯਾਨੀ ਕਿਸੇ ਨਾਲ ਧੋਖਾ ਨਾ ਕਰਨ।
ਠੀਕ ਹੈ।
ਅਸੀਂ ਇਹਨਾਂ ਦਾ ਕੋਈ ਵਿਰੋਧੀ ਨਹੀਂ।
ਤਾਂ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਦੇ ਨੇੜੇ ਦੇ ਹੈਰੀਟੇਜ ਦੀਆਂ ਸਾਂਝੀਆਂ ਕੀਤੀਆਂ, ਜਿੱਥੇ ਰੇਹੜੀ ਵਾਲੇ ਜਿਹੜੇ ਲੱਡੂ ਵੇਚਦੇ ਨੇ ਜਾਂ ਗੋਲਗੱਪੇ ਵੇਚਦੇ ਨੇ। ਸਾਫ਼ ਸਫਾਈ ਤੁਹਾਡੇ ਸਾਹਮਣੇ ਹੈ, ਕੀ ਹਾਲਾਤ ਬਣੇ ਨੇ। ਬਾਬਾ ਜੀ ਨੇ ਸਾਡੇ ਤਾਂ ਹੀ ਸੁਨੇਹਾ ਭੇਜਿਆ ਸੀ ਕਿ ਇੱਥੇ ਸਾਫ਼ ਸਫਾਈ ਨਹੀਂ ਹੁੰਦੀ, ਤਾਂ ਅਸੀਂ ਸੱਚਾਈ ਜਾਣਨ ਲਈ ਜਦੋਂ ਪਹੁੰਚੇ ਤਾਂ ਤੁਹਾਡੇ ਸਾਹਮਣੇ ਤਸਵੀਰਾਂ ਦੇ ਵਿੱਚ ਹੀ ਹੈ, ਜਿਹੜੇ ਪ੍ਰਵਾਸੀ ਭਾਈ ਜਿਹੜੇ ਇੱਥੇ ਸਮਾਨ ਵੇਚ ਰਹੇ ਸੀ ਜਾਂ ਲੱਡੂ ਵੇਚ ਰਹੇ ਜਾਂ ਗੋਲਗੱਪੇ ਵੇਚ ਰਹੇ ਨੇ, ਉਹਨਾਂ ਨਾਲ ਸਾਫ਼ ਸਫਾਈ ਨਹੀਂ ਸੀ ਅਤੇ ਜਦੋਂ ਮੀਡੀਆ ਇੱਥੇ ਪਹੁੰਚੀ ਤਾਂ ਉਹ ਭੱਜਦੇ ਹੋਏ ਵੀ ਨਜ਼ਰ ਆਏ ਨੇ। ਤਾਂ ਬਹੁਤੇ ਤਾਂ ਆਪਣੀਆਂ ਰੇਹੜੀਆਂ ਇੱਧਰ ਸਾਈਡਾਂ ਤੇ ਲਾ ਲਈਆਂ ਨੇ ਤੇ ਬੰਦੇ ਆਪ ਲੱਭਦੇ ਨਹੀਂ ਪਏ। ਤਾਂ ਭਾਈ ਸਿਆਣ ਸਿਆਣੇ ਉਹੀ ਨੇ ਜਿਹੜਾ ਇਹਨਾਂ ਤੋਂ ਦੂਰੀਆਂ ਬਣਾਉਣਗੇ, ਕਿਉਂਕਿ ਜੇ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਤਾਂ ਬਿਮਾਰੀਆਂ ਨਾਲ ਲੈ ਕੇ ਜਾਣੇ ਨੇ। ਇੱਥੇ ਦਰਬਾਰ ਸਾਹਿਬ ਜਿਹੜੇ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚਦੇ ਨੇ, ਤਾਂ ਉਹਨਾਂ ਵਿਚਾਰਿਆਂ ਨੂੰ ਨਹੀਂ ਪਤਾ ਕਿ ਉਹ ਬਿਮਾਰੀਆਂ ਨੂੰ ਸੱਦਾ ਦੇ ਰਹੇ ਨੇ ਤੇ ਬਿਮਾਰੀਆਂ ਨਾਲ ਲੈ ਕੇ ਜਾ ਰਹੇ ਨੇ। ਤਾਂ ਨੌ ਜਿਹੜੇ ਇਹਨਾਂ ਨੇ ਵਧਾਏ ਹੋਏ ਨੇ ਇਹਨਾਂ ਨੇ, ਚਲੋ ਬਿਜ਼ਨਸ ਮੰਨਦੇ ਆ, ਉਹਨਾਂ ਦਾ ਰੋਜੀ ਰੋਟੀ ਹੈ, ਪਰ ਰੋਜੀ ਰੋਟੀ ਵਾਸਤੇ ਵੀ ਸਾਫ਼ ਸਫਾਈ ਬਹੁਤ ਜ਼ਰੂਰੀ ਹੈ। ਤੇ ਸਾਡੀ ਪ੍ਰਸ਼ਾਸਨ ਨੂੰ ਵੀ ਅਪੀਲ ਹੈ, ਇਹਨਾਂ ਰੇਹੜੀਆਂ ਵਾਲਿਆਂ ਵੱਲ ਵੀ ਧਿਆਨ ਦਿੱਤਾ ਜਾਵੇ ਜਿਹੜੇ ਇਹੋ ਜਿਹਾ ਸੌਦਾ ਵੇਚਦੇ ਨੇ ਤੇ ਬਿਮਾਰੀਆਂ ਫੈਲਾਉਂਦੇ ਨੇ। ਉਮੀਦ ਹੈ ਇਸ ਵੀਡੀਓ ਤੋਂ ਬਾਅਦ ਜਿਹੜੇ ਇਹੋ ਜਿਹਾ ਸਮਾਨ ਵੇਚਦੇ ਨੇ ਜਾਂ ਸਾਫ਼ ਸਫਾਈ ਦਾ ਧਿਆਨ ਨਹੀਂ ਰੱਖਦੇ, ਉਹ ਸਾਫ਼ ਸਾਫ਼ ਸਫਾਈ ਦਾ ਧਿਆਨ ਰੱਖਣਗੇ ਅਤੇ ਸਾਰੀਆਂ ਚੀਜ਼ਾਂ ਜਿਹੜੀਆਂ ਸਾਫ਼ ਸੁਥਰੀਆਂ ਹੀ ਵੇਚਣਗੇ। ਕੈਮਰਾ ਮੈਨ ਅਜੇ ਦੇ ਨਾਲ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।